ਅਠਾਈ ਅੱਠ ਚੌਵੀ ਨੂੰ ਮਾਡਰਨ ਸਟੇਟ ਕਾਨੂੰਨ ਰੋਡ ਤੇ ਵੀ ਕਲੋਨੀ, ਉੱਥੇ ਲੇਡੀ ਸ਼ਾਮਲਤਾ ਅਗਰਵਾਲ ਨੇ ਸਾਡੇ ਪਾਸ ਬਿਆਨ ਦਿੱਤਾ ਸੀ ਕਿ ਉਹ ਪੰਦਰਾਂ ਤਰੀਕ ਦੀ ਪੰਦਰਾਂ ਅੱਠ ਨੂੰ ਰੱਖੜੀ ਦੇ ਸੰਬੰਧ ਵਿੱਚ ਆਪਣੇ ਭਰਾਵਾਂ ਕੋਲ ਦਿੱਲੀ ਗਈ ਸੀ ਤੇ ਉੱਥੋਂ ਹੀ ਉਹਨੇ ਸਤਾਈ ਤਰੀਕ ਨੂੰ, ਸਤਾਈ ਅੱਠ ਨੂੰ ਆਪਣੇ ਨੌਕਰ ਨੂੰ ਕਿਹਾ ਸੀ ਕਿ ਘਰ ਜਾ ਕੇ ਦੇਖ ਸਭ ਕੁਝ ਠੀਕ ਠਾਕ ਹੈ। ਲੌਕ ਲਗਾ ਕੇ ਗਏ ਸੀ। ਪੰਦਰਾਂ ਕੁ ਦਿਨ ਦਾ ਇਹਨਾਂ ਦਾ ਪ੍ਰੋਗਰਾਮ ਸੀ ਉੱਥੇ ਰਹਿਣ ਦਾ, ਤੇ ਉਹਨਾਂ ਨੌਕਰ ਨੇ ਸਤਾਈ ਤਰੀਕ ਨੂੰ ਦੱਸਿਆ ਕਿ ਬਈ ਉੱਥੇ ਘਰ ਦੇ ਉਹਨਾਂ ਦੇ ਤਾਲੇ ਬਾਹਰ ਟੁੱਟੇ ਨੇ ਸਾਰੇ। ਇਹ ਅਠਾਈ ਨੂੰ ਉੱਥੋਂ ਵਾਪਸ ਆ ਗਏ ਤੇ ਇਹਨਾਂ ਨੇ ਚੈੱਕ ਕੀਤਾ ਤੇ ਇਹਨਾਂ ਦੇ ਕਾਫੀ ਸਮਾਨ ਖਿਲ ਰਿਹਾ ਸੀ ਤੇ ਜੁਐਲਰੀ ਤੇ ਪੈਸੇ ਮਿਸਿੰਗ ਸੀ। ਇਹਨਾਂ ਨੇ ਉੱਥੇ ਪੁਲਿਸ ਪਾਸ ਇਤਲਾਹ ਦਿੱਤੀ। ਮੌਕੇ ਤੇ ਜਾ ਕੇ ਅਸੀਂ, ਮੈਂ ਸਮੇਤ ਐਸਐਚਓ ਤੇ ਆਪਣੀ ਟੀਮ, ਚੌਂਕੀ ਇੰਚਾਰਜ ਸਾਰੇ ਉੱਥੇ ਪਹੁੰਚੇ ਤੇ ਜੋ ਇਸ ਤਰੀਕੇ ਦੇ ਕੇਸ ਦੇ ਵਿੱਚ ਜੋ ਮੁੱਢਲੀ ਤਫਤੀਸ਼ ਹੁੰਦੀ ਉਹ ਅਸੀਂ ਆਪਣੀ ਉੱਥੇ ਦੇਖਿਆ। ਤੇ ਤਫਤੀਸ਼ ਦੇ ਦੌਰਾਨ ਜਦੋਂ ਕੜੀਆਂ ਜੁੜੀਆਂ ਤੇ ਫਿਰ ਅਸੀਂ ਇਹਨਾਂ ਦੇ ਇੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ। ਤੇ ਅਗਲੇ ਪਾਸਿਓਂ ਫਿਰ ਜੋ ਇਨੀਸ਼ੀਅਲ ਇਹਨਾਂ ਨੇ ਪਹਿਲੇ ਤੇ ਆਪਣਾ ਬਿਆਨ ਲਿਖਾਇਆ ਸੀ ਕਿ ਬਈ ਇਹਨਾਂ ਦਾ ਕਰੀਬ ਬਾਰਾਂ ਸੌ ਗ੍ਰਾਮ ਸੋਨਾ ਤੇ ਵੀਹ ਲੱਖ ਰੁਪਇਆ ਚੋਰੀ ਹੋਇਆ। ਕੁਝ ਦਿਨਾਂ ਬਾਅਦ ਇਹਨਾਂ ਨੇ ਕਿਹਾ ਕਿ ਆਪਣੀਆਂ, ਮੈਨੂੰ ਪਤਾ ਲੱਗਾ ਕਿ ਮੇਰੀਆਂ ਬੇਟੀਆਂ ਦਾ ਤੇ ਨੂੰਹ ਦਾ ਵੀ ਸੋਨਾ ਜਿਹੜਾ ਉਹਦੇ ਵਿੱਚ ਹੀ ਪਿਆ ਸੀ। ਤੇ ਕੁੱਲ ਮਿਲਾ ਕੇ ਅਸੀਂ ਦੇਖਿਆ ਕਿ ਇਕੱਤੀ ਸੌ ਵੀਹ ਗ੍ਰਾਮ, ਯਾਨੀ ਕਿ ਤਿੰਨ ਕਿਲੋ ਤੋਂ ਅਬਵ ਸੋਨਾ ਸੀ ਤੇ ਪਚਵੰਜਾ ਲੱਖ ਰੁਪਇਆ ਕੈਸ਼ ਸੀ। ਤੇ ਤਫਤੀਸ਼ ਦੇ ਦੌਰਾਨ ਫਿਰ ਅਸੀਂ ਇੱਕ ਦੋਸ਼ੀ ਅੰਮ੍ਰਿਤਸਰੋਂ, ਪਹਿਲੇ ਤੇ ਇਹਨਾਂ ਦਾ ਡਰਾਈਵਰ ਜਿਹੜਾ ਬੱਬੂ ਸੀ ਮਲਕਪੁਰ ਦਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਕੁਛ ਉੱਥੋਂ ਸਾਨੂੰ ਸੁਰਾਗ ਲੱਗਾ ਤੇ ਅਸੀਂ ਅੰਮ੍ਰਿਤਸਰ ਤੋਂ ਇੱਕ ਰਾਜੂ ਪੱਟੀ ਨਾਂ ਦਾ ਇੱਕ ਵਿਅਕਤੀ ਗ੍ਰਿਫਤਾਰ ਕੀਤਾ, ਜਿਹਦੇ ਤੋਂ ਸਾਨੂੰ ਕਰੀਬ ਇੱਕ ਕਿਲੋ ਸੋਨਾ, ਕਰੀਬ ਮਤਲਬ ਐਗਜ਼ੈਕਟ ਇੱਕ ਕਿਲੋ ਸੋਨਾ ਤੇ ਜਿਹੜੇ ਉਹਦੇ ਹਿੱਸੇ ਦੇ ਪੈਸੇ ਆਏ ਸੀ, ਉਹਦੇ ਵਿੱਚੋਂ ਅਸੀਂ ਸੱਤ ਲੱਖ ਇਕਾਨਵੇਂ ਹਜ਼ਾਰ ਰੁਪਇਆ ਬਰਾਮਦ ਕੀਤਾ। ਤੇ ਉਹਦੇ ਵੱਲੋਂ ਇਨ ਇਸ ਰਕਮ ਦੇ ਵਿੱਚੋਂ ਜੋ ਉਹਨੇ ਕੈਸ਼ ਉਹਨੂੰ ਮਿਲੀ ਸੀ, ਉਹਦੇ ਵਿੱਚੋਂ ਉਸਨੇ ਜਿਹੜੀ ਇੱਕ ਵਰਨਾ ਗੱਡੀ ਖਰੀਦੀ ਸੀ ਸੈਕਿੰਡ ਹੈਂਡ, ਕਰੀਬ ਸਵਾ ਕੁ ਤਿੰਨ ਲੱਖ ਦੀ ਉਹਦੀ ਵੈਲਿਊ ਸੀ, ਉਹ ਅਸੀਂ ਆਪਣੇ ਕਬਜ਼ੇ 'ਚ ਲੈ ਲਈ। ਉਸੇ ਕੜੀ 'ਚ ਅੱਗੇ ਬਾਕੀ ਪਤਾ ਲੱਗ ਗਿਆ ਕਿ ਬਾਕੀ ਦੇ ਦੋਸ਼ੀ ਹੋਰ ਕਿਹੜੇ ਨੇ ਤੇ ਕਿ- ਅੰਦਾਜ਼ਨ ਕਿੰਨਾ ਕਿੰਨਾ ਸਮਾਨ ਉਹਨਾਂ ਨੂੰ ਗਿਆ। ਉਹਦੇ ਵਿੱਚ ਫਿਰ ਇੱਕ ਹੋਰ ਅਸੀਂ ਦੋਸ਼ੀ ਉਸ ਗ੍ਰਿਫਤਾਰ ਕੀਤਾ ਜੀ। ਉਹਦੇ ਕੋਲੋਂ ਅਸੀਂ ਚਾਰ ਸੌ ਬਾਨਵੇਂ ਗ੍ਰਾਮ ਦੇ ਕਰੀਬ ਅਸੀਂ ਸੋਨਾ ਰਿਕਵਰ ਕਰ ਲਿਆ ਜੀ ਤੇ ਨਾਲ ਉਹਦੇ ਕੋਲ ਅੱਠ ਲੱਖ ਰੁਪਈਆ ਵੀ ਬਰਾਮਦ ਕੀਤਾ। ਇਹਨਾਂ ਵੱਲੋਂ ਜਿਹੜੀ ਵਾਰਦਾਤ ਵਿੱਚ ਇੱਕ ਗੱਡੀ ਵਰਤੀ ਗਈ ਸੀ, ਜਿਸ ਦਿਨ ਇਹਨਾਂ ਨੇ ਅਮ, ਸਤਾਈ ਤਰੀਕ ਨੂੰ ਇਹਨਾਂ ਨੇ ਚੋਰੀ ਕੀਤੀ ਸੀ, ਜਦੋਂ ਅੰਮ੍ਰਿਤਸਰ ਤੋਂ ਜਿਸ ਗੱਡੀ 'ਚ ਆਏ ਸੀ, ਉਹ ਵੀ ਅਸੀਂ ਬਰਾਮਦ ਕਰ ਲਈ। ਬਾਕੀ ਅਗਲੇ ਦੋਸ਼ੀਆਂ ਦੀ ਪੁੱਛਗਿੱਛ ਆਉਣਗੇ। ਹਜੇ ਦੋ ਤਿੰਨ ਦੋਸ਼ੀ ਹਜੇ ਹੋਰ ਹੈਗੇ ਨੇ ਗ੍ਰਿਫਤਾਰ ਕਰਨ ਵਾਲੇ। ਉਹ ਅੱਗੇ ਕੜੀ ਜੁੜੇਗੀ ਕਿ ਅੱਗੇ ਇਸ ਦੋਸ਼ੀ ਦਾ ਕਿਹਦੇ ਨਾਲ ਕੀ ਲਿੰਕ ਹੈ ਤੇ ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ। ਵੇਚਿਆ ਇਹ ਜਿਸਲੇ ਤੱਕ ਜਿਹੜਾ ਚੋਰ ਫੜਿਆ ਜਾਵੇ, ਉਹ ਐਕਚੁਅਲੀ ਇਹੋ ਹੀ ਕਹਿੰਦਾ ਹੈ ਕਿ ਬਈ ਦੂਸਰੇ ਚੋਰ ਕੋਲ ਇੰਨਾ ਪਿਆ, ਉਹ ਦੂਸਰੇ ਚੋਰ ਕੋਲ ਇੰਨਾ ਪਿਆ, ਕਿ ਮੇਰੇ ਕੋਲ ਸਿਰਫ ਇੰਨਾ ਹੀ ਸੀ, ਇੰਨਾ ਹੀ ਸੀ। ਅਸੀਂ ਸਾਡੀ ਇੰਟਰੋਗੇਸ਼ਨ ਵਿੱਚ ਤੇ ਅਜੇ ਇਹ ਹੈ, ਬਟ ਨਵੇਂ ਲਾਅ ਦੇ ਮੁਤਾਬਕ ਅਸੀਂ ਇੱਕ ਵਾਰੀ ਜਦੋਂ ਚੋਰ ਅ, ਦੂਸਰੇ ਵੀ ਆ ਗਏ ਤੇ ਅਸੀਂ ਇਹਨਾਂ ਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਫਿਰ ਤਸਦੀਕ ਕਰ ਲਾਂਗੇ। ਅਜੇ ਜਿਹੜੇ ਬਾਕੀ ਦੇ ਚੋਰ ਫੜੇ ਜਾਣ ਵਾਲੇ, ਜਿਨ੍ਹਾਂ ਦੇ ਸਾਡੇ ਰਡਾਰ ਤੇ ਨੇ ਉਹ।
ਤੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਾਕੀ ਜਿਹੜੀ ਰਿਕਵਰੀ, ਅਗਰ ਜੇ ਕਿਸੇ ਨੂੰ ਵੇਚਿਆ ਵੀ ਹੈ ਜਾਂ ਕਿਤੇ ਹੋਰ ਆ, ਤੇ ਅਸੀਂ ਉਹ ਵੀ ਟੋਟਲ ਰਿਕਵਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਇੰਨਾ ਹੈਗਾ ਕਿ ਇਹ ਨਸ਼ੇ ਦੇ ਬੜੇ ਆਦੀ ਨੇ, ਕਾਫੀ ਹੈਵੀ ਇਹਨਾਂ ਦਾ ਡੇਲੀ ਇਨਟੇਕ ਹੈਗਾ ਆਪਣਾ ਹੈਰੋਇਨ ਦਾ, ਤੇ ਉਹਦੇ ਵਿੱਚ ਹੀ ਇਹਨਾਂ ਨੇ ਜ਼ਿਆਦਾਤਰ ਇਹਨਾਂ ਨੇ ਆਪਣਾ ਪੈਸਾ ਖਰਚ ਕੀਤਾ। ਤੇ ਉਹ ਦੱਸਦੇ ਪਏ ਨੇ ਕਿ ਜਿੰਨੇ ਵੀ ਆਪਾਂ ਬੰਦੇ ਹੈਗੇ ਸੀ ਕਿ ਉਹਨਾਂ ਨੇ ਅਸੀਂ ਆਪਣੇ ਬਰਾਬਰ ਦੇ ਚਾਰ ਪੰਜ ਹਿੱਸੇ ਕਰ ਲਏ ਉਹਦੇ।